ਇੱਕ ਬੱਚਾ ਹਰ ਰੋਜ਼ ਇੱਕ ਰੁਪਏ ਦਾ ਸਿੱਕਾ ਲੈ ਕੇ ਦੁਕਾਨਾਂ 'ਤੇ ਜਾਂਦਾ ਸੀ ਅਤੇ ਸਿਰਫ਼ ਇੱਕ ਸਵਾਲ ਪੁੱਛਦਾ ਸੀ, ਕੀ ਤੁਹਾਡੇ ਕੋਲ ਪਰਮਾਤਮਾ ਮਿਲਣਗੇ? ਹਰ ਦੁਕਾਨਦਾਰ ਉਸ ਨੂੰ ਡਾਂਟ ਕੇ ਭਜਾ ਦਿੰਦਾ, ਪਰ ਬੱਚਾ ਹਾਰ ਨਹੀਂ ਮੰਨਦਾ। ਆਖਿਰ ਉਹ ਇੱਕ ਬੁੱਢੇ ਦੁਕਾਨਦਾਰ ਕੋਲ ਗਿਆ। ਬੁੱਢੇ ਨੇ ਪੁੱਛਿਆ, ਤੈਨੂੰ ਪਰਮਾਤਮਾ ਕਿਉਂ ਚਾਹੀਦਾ ਹੈ? ਬੱਚੇ ਨੇ ਬੜੀ ਮਾਸੂਮੀਅਤ ਨਾਲ ਕਿਹਾ, ਮੇਰੇ ਕੋਲ ਮੇਰੀ ਮਾਂ ਤੋਂ ਬਿਨਾਂ ਹੋਰ ਕੋਈ ਨਹੀਂ। ਉਹ ਦਿਨ ਰਾਤ ਮੇਰੇ ਲਈ ਮਿਹਨਤ ਕਰਦੀ ਹੈ। ਹੁਣ ਉਹ ਹਸਪਤਾਲ ਵਿੱਚ ਹੈ। ਡਾਕਟਰ ਨੇ ਕਿਹਾ ਹੈ ਕਿ ਸਿਰਫ਼ ਪਰਮਾਤਮਾ ਹੀ ਉਸ ਨੂੰ ਬਚਾ ਸਕਦੇ ਨੇ। ਜੇ ਮਾਂ ਚਲੀ ਗਈ ਤਾਂ ਮੈਨੂੰ ਕੌਣ ਖਵਾਵੇਗਾ? ਦੁਕਾਨਦਾਰ ਨੇ ਬੱਚੇ ਤੋਂ ਇੱਕ ਰੁਪਿਆ ਲੈ ਲਿਆ ਅਤੇ ਇੱਕ ਗਿਲਾਸ ਪਾਣੀ ਦੇ ਕੇ ਕਿਹਾ, ਇਹ ਪਾਣੀ ਆਪਣੀ ਮਾਂ ਨੂੰ ਪਿਲਾ ਦੇਈਂ, ਉਹ ਠੀਕ ਹੋ ਜਾਵੇਗੀ। ਬੱਚੇ ਨੇ ਉਹੀ ਕੀਤਾ। ਅਗਲੇ ਦਿਨ ਡਾਕਟਰ ਨੇ ਮਾਂ ਦਾ ਆਪਰੇਸ਼ਨ ਕੀਤਾ ਤੇ ਮਾਂ ਬਚ ਗਈ। ਜਦੋਂ ਹਸਪਤਾਲ ਵਿੱਚੋਂ ਛੁੱਟੀ ਮਿਲੀ ਤੇ ਵੱਡਾ ਬਿੱਲ ਦੇਖ ਕੇ ਮਾਂ ਚਿੰਤਿਤ ਹੋ ਗਈ, ਤਾਂ ਡਾਕਟਰ ਨੇ ਦੱਸਿਆ, ਕਿਸੇ ਨੇ ਤੁਹਾਡਾ ਸਾਰਾ ਬਿੱਲ ਭਰ ਦਿੱਤਾ ਹੈ ਤੇ ਉਹ ਇਹ ਚਿੱਠੀ ਵੀ ਛੱਡ ਕੇ ਗਏ ਨੇ। ਚਿੱਠੀ ਵਿੱਚ ਲਿਖਿਆ ਸੀ, ਧੰਨਵਾਦ ਦੇਣ ਦੀ ਲੋੜ ਨਹੀਂ, ਜੇ ਆਭਾਰ ਪ੍ਰਗਟ ਕਰਨਾ ਹੈ ਚਾਹੁੰਦੇ ਹੋ ਤਾਂ ਆਪਣੇ ਪੁੱਤਰ ਨੂੰ ਕਰੋ, ਜੋ ਇੱਕ ਰੁਪਿਆ ਲੈ ਕੇ ਪਰਮਾਤਮਾ ਨੂੰ ਲੱਭਣ ਨਿਕਲਿਆ ਸੀ। ਉਸ ਦੇ ਮਨ ਵਿੱਚ ਪੂਰਾ ਭਰੋਸਾ ਸੀ ਕਿ ਪਰਮਾਤਮਾ ਤੁਹਾਨੂੰ ਬਚਾ ਸਕਦੇ ਨੇ। ਦੋਸਤੋ, ਪਰਮਾਤਮਾ ਨੂੰ ਮਿਲਣ ਲਈ ਕਰੋੜਾਂ ਦਾ ਦਾਨ ਨਹੀਂ, ਸਿਰਫ ਇੱਕ ਅਟੁੱਟ ਵਿਸ਼ਵਾਸ ਚਾਹੀਦਾ ਹੈ। ਉਸ ਤੇ ਭਰੋਸਾ ਰੱਖੋ, ਉਹ ਤੁਹਾਡੀ ਹਰ ਪਰੇਸ਼ਾਨੀ ਦਾ ਹੱਲ ਕਰੇਗਾ। ਦੋਸਤੋ, ਜੇਕਰ ਤੁਹਾਨੂੰ ਇਹ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰੋ। ਇਸੇ ਤਰ੍ਹਾਂ ਦੀ ਸਿੱਖਿਅਕ ਕਹਾਣੀਆਂ ਸੁਣਨ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਸ਼ੁਕਰ ਕਰੋ, ਸਬਰ ਕਰੋ ਤੇ ਖੁਸ਼ ਰਹੋ। ਧੰਨਵਾਦ ਜੀ।